Punjabi ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ ਮਾਨ ਦੀ ਫੋਟੋ ਚੋਰੀ ਦਾ ਮਾਮਲਾ ਬਣਿਆ ਚਰਚਾ ਦਾ ਵਿਸ਼ਾ, ਜਾਣੋ ਪੂਰਾ ਮਾਮਲਾ। ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਾਉਣ ਲਈ ਸੀਐਮ ਮਾਨ ਪਹੁੰਚੇ ਤੇਲੰਗਾਨਾ। ਸੀਐਮ ਅਤੇ ਰਾਜਪਾਲ ਦੀ ਜੰਗ 'ਚ ਰਾਜਾ ਵੜਿੰਗ ਦੀ ਐਂਟਰੀ, ਸੀਐਮ ਮਾਨ ਨੂੰ ਦਿੱਤੀ ਸਲਾਹ। ਪੁਲਿਸ ਮੁਲਾਜ਼ਮ ਨੂੰ ਰਿਸ਼ਵਤ ਲੈਂਦੇ ਆਪ ਆਗੂ ਨੇ ਕੀਤਾ ਰੰਗੇ ਹੱਥੀਂ ਕਾਬੂ, ਥਾਣਾ ਛੱਡ ਏਐਸਆਈ ਹੋਇਆ ਫਰਾਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਵਿੱਚ ਇਹਨੇ ਦਿਨੀ ਆਪ ਸਰਕਾਰ ਦਾ ਆਮ ਆਦਮੀ ਕਲੀਨਿਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਜਾਬ ਦੇ ਗੁਰਦਾਸਪੁਰ ਬਟਾਲਾ ਤੋਂ ਆਮ ਆਦਮੀ ਕਲੀਨਿਕ ਨੂੰ ਲੈ ਕੇ ਅਨੋਖੀ ਖਬਰ ਸਾਹਮਣੇ ਆਈ ਹੈ। ਕਲੀਨਿਕ ਦੇ ਬਾਹਰ ਰੱਖੀ ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਚੋਰੀ ਹੋ ਗਈ ਹੈ, ਜੋ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸਦੇ ਕਿ 27 ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਨੇ 500 ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਸੀ। ਇੱਕ ਮਹੀਨਾ ਵੀ ਨਹੀਂ ਹੋਇਆ, ਚੋਰੀ ਦੀਆਂ ਘਟਨਾਵਾਂ ਵੀ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ। ਤਾਜ਼ਾ ਮਾਮਲਾ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਦਾ ਹੈ, ਜਿੱਥੇ ਕਲੀਨਿਕ ਦੇ ਬਾਹਰ ਲੱਗੀ cm ਭਗਵੰਤ ਮਾਨ ਦੀ ਫੋਟੋ ਲਾਪਤਾ ਹੋ ਗਈ ਹੈ। ਅਜਿਹਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਕਿਸੇ ਨੇ ਚੋਰੀ ਕਰ ਲਈ ਹੈ। ਇਸ ਦੌਰਾਨ ਸ਼ੀਸ਼ੇ ਵੀ ਟੁੱਟੇ ਪਾਏ ਗਏ ਹਨ। ਘਟਨਾ ਤੋਂ ਬਾਅਦ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਹੈ। ਆਮ ਆਦਮੀ ਕਲੀਨਿਕ ਦੇ ਸਟਾਫ ਨੇ ਮੰਗ ਕੀਤੀ ਹੈ ਕਿ ਇਹਨਾਂ ਕਲੀਨਿਕਾਂ ਤੇ ਚੌਕੀਦਾਰ ਤੈਨਾਤ ਕੀਤੇ ਜਾਣ। ਸੂਬੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਹੋਰ ਡਿੱਗਣ ਤੋਂ ਬਚਾਉਣ ਲਈ ਵੱਡੀ ਪੁਲਾਂਘ ਪੁੱਟਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀਮਤੀ ਕੁਦਰਤੀ ਸਰੋਤ ਦੀ ਸੰਭਾਲ ਅਤੇ ਸੂਬੇ ਵਿੱਚ ਧਰਤੀ ਹੇਠਲੇ ਪਾਣੀ ਜੀਰਨ ਦੀ ਰਫ਼ਤਾਰ ਤੇਜ਼ ਕਰਨ ਲਈ ਤੇਲੰਗਾਨਾ ਮਾਡਲ ਨੂੰ ਅਪਣਾਉਣ ਦੀ ਸੰਭਾਵਨਾ ਤਲਾਸ਼ਣ ਦਾ ਐਲਾਨ ਕੀਤਾ ਹੈ। ਵਿਸ਼ਲੇਸ਼ਣ ਕਰਨ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਕ੍ਰਾਂਤੀਕਾਰੀ ਮਾਡਲ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਤੇਲੰਗਾਨਾ ਦੌਰੇ ਤੋਂ ਬਾਅਦ ਇਹ ਸੰਭਾਵਨਾ ਲਗਾਈ ਜਾ ਰਹੀ ਹੈ ਕਿ ਮਾਨ ਸਰਕਾਰ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਕੋਈ ਵੱਡਾ ਉਪਰਾਲਾ ਕਰ ਸਕਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵਿਚਾਲੇ ਚੱਲ ਰਹੀ ਜੰਗ ਵਿੱਚ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਐਂਟਰੀ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ cm ਭਗਵੰਤ ਮਾਨ ਨੂੰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਪੁੱਛੇ ਗਏ ਸਵਾਲ ਦਾ ਜਵਾਬ ਦੇਣਾ ਚਾਹੀਦਾ ਹੈ। ਇਸ ਨੂੰ ਸਿਰਫ ਸੂਬੇ ਦਾ ਵਿਸ਼ਾ ਕਹਿ ਕੇ ਮਾਮਲੇ ਨੂੰ ਘੁਮਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੀਐਮ ਮਾਨ ਕੋਲ ਰਾਜਪਾਲ ਦੀ ਸੰਵਿਧਾਨਿਕ ਨਿਯੁਕਤੀ ਤੇ ਸਵਾਲ ਚੁੱਕਣ ਦਾ ਕੋਈ ਕਾਰਨ ਜਾਂ ਤਰਕ ਨਹੀਂ ਹੈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹੋਰ ਵੀ ਕਈ ਵੱਡੀਆਂ ਗੱਲਾਂ ਆਖੀਆਂ ਹਨ।
ਜੋ ਇਹ ਜਿਹੜੀ ਲੜਾਈ ਚੱਲ ਰਹੀ ਹੈ, ਬਚਕਾਨਾ ਹਰਕਤ ਮੈਂ ਇਹਨੂੰ ਕਹਾਂਗਾ, ਬਚਕਾਨਾ ਹਰਕਤਾਂ ਜਿਹੜੀਆਂ, ਇਹਦੇ ਨਾਲ ਸੂਬੇ ਦਾ ਨੁਕਸਾਨ ਹੈ। ਜੇ ਤੁਹਾਡੇ ਤੋਂ ਨਹੀਂ ਸੁਲਝਦਾ, ਸਾਨੂੰ ਸੱਦ ਲਓ, ਅਸੀਂ ਤੁਹਾਡਾ ਰਾਜੀਨਾਮਾ ਕਰਾ ਦਈਏ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ 'ਚ ਈਗੋ ਪ੍ਰੋਬਲਮ ਹੈ, ਕੋਈ ਮੁੱਛ ਦਾ ਰੌਲਾ ਦੋਵਾਂ 'ਚ, ਤੇ ਮੈਂ ਪੈਰੀਂ ਹੱਥ ਲਾ ਕੇ ਦੋਵਾਂ ਦੀ ਮਿੰਨਤ ਕਰ ਲੂੰਗਾ ਵੀ ਰੱਬ ਦੇ ਵਾਸਤੇ, ਪੰਜਾਬ ਦੇ ਵਾਸਤੇ, ਕਿਉਂਕਿ ਇਹ ਕੋਈ ਨਾ ਕੋਈ ਬਿੱਲ ਭੇਜਿਆ ਕਰਨਗੇ, ਰਾਜਪਾਲ ਰੋਕ ਲਿਆ ਕਰੇਗਾ, ਰਾਜਪਾਲ ਦੇ ਸਾਈਨ ਨਾ ਹੋਣਗੇ, ਉਹ ਸਿਰੇ ਨਹੀਂ ਚੜਨਾ। ਸੋ ਮੇਰੀ ਬੇਨਤੀ ਹੈ, ਪੰਜਾਬੀਆਂ ਦਾ, ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਜਾਏਗਾ। ਮੈਂ ਮਿੰਨਤ ਕਰ ਲੈਣਾ, ਭਾਈ ਰਾਜੀਨਾਮਾ ਕਰ ਲਓ, ਹੱਥ ਜੋੜ ਕੇ ਮੈਂ ਪੱਗ ਪੈਰਾਂ 'ਚ ਰੱਖ ਦੂੰ।
ਤਾਂ ਉਕਤ ਏਐਸਆਈ ਉਹਨਾਂ ਨੂੰ ਵੇਖਦਿਆਂ ਹੀ ਪੁਲਿਸ ਥਾਣਾ ਚੋਂ ਭੱਜਦਾ ਹੋਇਆ ਨਜ਼ਰ ਆਇਆ। ਇਸ ਦੌਰਾਨ ਗੁਰਦੀਪ ਸਿੰਘ ਰੰਧਾਵਾ ਨੇ ਪੁਲਿਸ ਪ੍ਰਸ਼ਾਸਨ ਤੇ ਸਵਾਲ ਚੁੱਕੇ ਹਨ।
ਭੱਜਿਆ ਕਾ ਤੂੰ? ਇਧਰ ਫੜ, ਤੈਨੂੰ ਦੱਸਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ ਤੈਨੂੰ।
ਇਹਦੇ ਉੱਪਰ ਨਾ ਸੁੱਟ ਦੇਣ, ਇਹਦੇ ਉੱਪਰ ਸੁੱਟ ਦੇਣੇ ਨੇ। ਇਹਦੇ ਉੱਪਰ ਵੇਖੀ ਭਲਾ ਵੀਰ। ਵੇਖਿਓ ਭਲਾ। ਹੈਗੇ ਹੈਗੇ ਜੀ, ਫੜ ਫੜ, ਲਾ ਲਾ ਤੂੰ ਲਾਈ। ਚਲੋ ਯਾਰ।
ਚੱਲ ਮਨਦੀਪ, ਚਲੋ ਉੱਤੇ ਬਣਾ ਵੀਡੀਓ ਬਣਾ। ਇੱਧਰ ਵੀਡੀਓ ਬਣਾ ਦੀ।
ਜਾ।
ਇੱਧਰ ਆ, ਵੀਡੀਓ ਤੇ ਖਲੋ ਜਾ। ਕੁਰਸੀ ਲਿਆ ਤੇ ਵੀਡੀਓ ਬਣਾ ਜਾਂ ਕੁਰਸੀ ਲਿਆ, ਉੱਤੋਂ ਦੀ ਬਣਾ। ਡੀਐਸਪੀ ਨੂੰ ਕਰਾ ਉਹਨੂੰ।
ਲਾਉਣਾ।
ਐਸਐਸ ਬਣਾ ਬਣਾ ਵੀਡੀਓ, ਕੁਰਸੀਆਂ ਲਿਆ।
ਜਦੋਂ ਹੁੰਦਾ ਨੇ, ਜਦੋਂ ਹੁੰਦੇ ਆ, ਤੂੰ ਸਾਡੇ ਉੱਤੇ ਕੱਪੜੇ ਲਾਉਂਦੇ ਨੇ। ਤੁਸੀਂ ਕਹਿੰਦੇ ਹੋ ਕੰਮ ਕਰੋ ਲੋਕਾਂ ਦਾ, ਆਪਾਂ ਕੰਮ ਸਵਾਹ ਕਰੀਏ ਲੋਕਾਂ।
ਉੱਤੇ ਬਣਾ ਦੀ ਖਲੋਇਆ ਖਲੋਇਆ, ਇੱਧਰ ਆ ਤੇ ਲਾਈਨ ਪਏ। ਡੀਐਸਪੀ ਨੂੰ ਫੋਨ ਕਰ।
ਲਾਉਣਾ।
ਇਹਨਾਂ ਦਾ ਗੰਦ ਪਾਇਆ ਇੱਥੇ। ਕਰਾ ਡੀਐਸਪੀ ਨੂੰ ਗੱਲ ਕਰਾ।
ਲਾਈ ਲਾਈ ਲਾਈ।
ਕਿੱਥੇ ਮਨਜੀਤ, ਕਿੱਥੇ ਐਸਐਚਓ, ਕਿੱਥੇ ਤੁਹਾਡਾ ਹੈ? ਛੁੱਟੀ ਗਏ ਨੇ। ਡੀਐਸਪੀ ਨੂੰ ਸੱਦ।
ਇਹਨਾਂ ਨੂੰ ਸਮਝਾਓ ਵੀ ਨਾ ਕਿਸੇ ਨਾਲ ਏਦਾਂ ਕਰਿਆ ਕਰਨਾ। ਲੋਕ ਤੇ ਗਰੀਬ ਜੇ ਦਿਹਾੜੀਦਾਰ ਬੰਦਾ ਜਿਹੜਾ ਵਿਚਾਰੇ ਨੂੰ ਪੈਸੇ ਰਾਤ ਇਕੱਠੇ ਮੈਂ ਨਹੀਂ ਤੇ ਥਾਂ ਤਫਸੀਰ ਕਰਨਾ ਮੁੰਡੇ ਝੂਠਾ ਨਾ ਕੇਸ ਵਿੱਚ ਪਾਇਆ ਤੇ ਵਿਚਾਰਾ।
ਕਿੱਥੇ ਡੀਐਸਪੀ ਕਿੱਥੇ ਹੈ? ਇਹਨਾਂ ਦਾ ਗਦਰ ਪਾਇਆ ਇੱਥੇ ਥਾਣਿਆਂ 'ਚ।
ਮੈਂ ਕੱਲ ਕੇ ਮੈਂ ਪੁੱਤ ਚੱਲ ਪੈਸੇ ਜਿਹੜੇ ਨੇ ਜਾਂ
ਆਹ ਦੇਖ, ਇਹਨਾਂ ਨੇ ਪਹਿਲਾਂ ਫੋਟੋ ਸਟੇਟ ਕੀਤੀ ਆ ਨੰਬਰ ਆ, ਮੈਨੂੰ ਦੇ ਕੇ ਆਏ ਨੇ ਕਿ ਆਹ ਨੰਬਰ ਆ ਜਿਹੜੇ, ਇਸ ਨੰਬਰ ਤੇ ਨੋਟ ਆ ਜਿਹੜੇ ਆਪਾਂ ਦੇਣ ਚੱਲੇ ਇਹਨਾਂ ਨੂੰ। ਆਹ ਨੋਟ ਆ ਜਿਹੜੇ ਇਹਨਾਂ ਦਿੱਤੇ ਨੇ। ਆਹ ਹੁਣ ਇਹਨਾਂ ਦੇ ਛੱਤ ਦੇ ਉੱਤੇ ਨੋਟ ਸੁੱਟ ਦਿੱਤੇ ਨੇ। ਜਿਆਦਾ ਡੀਐਸਪੀ ਨੂੰ ਸੱਦ।
ਚਲੋ ਛੱਡੋ ਨਾ, ਉਹਦਾ ਸਮਝਾਓ ਭਾਜੀ।
ਕੋਈ ਗੱਲ ਨਹੀਂ, ਸੱਦ ਲੈਣਾ ਇਹਨਾਂ ਨੂੰ, ਸਮਝਾ ਲੈਣਾ ਇਹਨਾਂ ਨੂੰ।
ਸਮਝਾਓ ਓਦਾਂ ਇਹਨਾਂ ਨੂੰ ਵੀ ਨਾ ਲੋਕਾਂ ਦੇ ਕੱਪੜੇ ਲਾ ਕੇ ਲੋਕ ਬੜੇ ਰੋਂਦੇ ਜੀ। ਗਰੀਬ ਵਿਚਾਰੇ ਦਿਹਾੜੀਦਾਰ ਲੋਕ ਨੇ, 200-200-300 ਰੁਪਏ ਕਮਾਉਂਦੇ ਤੇ ਲੋਕ ਰੋਂਦੇ ਜਦੋਂ ਪੈਸੇ। ਮੈਂ ਕਿੰਨੇ ਪੈਸੇ ਲੋਕਾਂ ਦੇ ਕੋਲੋਂ ਭਰਨੇ ਜਾ ਕੇ। ਇਹ ਨਹੀਂ
ਪਾਇਆ ਇਹਨਾਂ ਨੇ।
ਮੈਨੂੰ ਇਹ ਕਹਿੰਦੇ ਤੂੰ ਕੰਮ ਲੋਕਾਂ ਦਾ ਕੰਮ, ਮੈਂ ਲੋਕਾਂ ਨੂੰ ਸੁਆਹ
ਐਸਐਸਪੀ ਨਾਲ ਗੱਲ ਕਰਾ।
ਕੱਲ ਕਹਿੰਦਾ ਨਹੀਂ, ਤੁਹਾਡਾ ਕੁਛ ਨਹੀਂ ਕਰਨਾ, ਪੈਸੇ ਪੰਜ ਦੋ।
ਐਸਐਸਪੀ ਨਾਲ ਕਰਾ।
ਸਤਿ ਸ਼੍ਰੀ ਅਕਾਲ, ਕਿੱਥੇ ਨੇ ਡਿਪਟੀ ਸਾਹਿਬ?
SSP ਸਾਹਿਬ, SSP ਸਾਹਿਬ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਮੈਂ ਤਾਂ ਸੋਚਿਆ ਡਿਪਟੀ ਸਾਹਿਬ ਨਾਲ ਹੋਣੀ ਗੱਲ।
ਐਸਐਸਪੀ ਨਵਾਂ ਆ ਗਿਆ ਪਤਾ ਨਹੀਂ ਕਿਹੜਾ ਲਾ ਰੀਡਿੰਗ ਨਹੀਂ ਆਉਂਦਾ।
ਕਿੱਥੇ ਨੇ ਸਾਹਿਬ? ਮੈਂ ਨਾ ਕੋਟਲੀ ਥਾਣੇ 'ਚ ਖੜਾ।
ਐਸਐਸਪੀ ਨੂੰ ਚੁੱਕਿਆ ਨਹੀਂ,
ਸੁਣ ਲਓ ਫਿਰ ਮੇਰੀ ਗੱਲ। ਮੈਂ ਕੋਟਲੀ ਥਾਣੇ 'ਚ ਖੜਾ, ਇੱਥੇ ਇੱਕ ਤੁਹਾਡੇ ਮੁਲਾਜ਼ਮ ਨੇ, ਥਾਣੇਦਾਰ ਨੇ 3000 ਰੁਪਇਆ ਲਿਆ ਮੇਰੇ ਕੋਲ। ਉਹਦੀ ਜਿਹੜੇ ਬੰਦਿਆਂ ਨੇ 3000 ਰੁਪਇਆ ਦਿੱਤਾ, ਉਹਨਾਂ ਫੋਟੋ ਸਟੇਟ ਕਰਕੇ ਨੋਟਾਂ ਦੀ ਪਹਿਲਾਂ ਮੈਨੂੰ ਦਿੱਤਾ।
ਐਸਐਸਪੀ ਨੂੰ ਚੁੱਕਿਆ ਨਹੀਂ ਆ।
ਮੈਂ ਥਾਣੇ 'ਚ ਆਇਆ, ਉਸ ਬੰਦੇ ਨੇ ਉਹ 3000 ਰੁਪਇਆ ਮੈਨੂੰ ਵੇਖ ਕੇ ਤੇ ਉੱਤੇ ਸੱਤ ਦੇ ਉੱਤੇ ਇੱਕ ਕੋਨੇ ਜਿਹੇ ਤੇ ਸੁੱਟ ਦਿੱਤਾ।
ਰੀਡਿੰਗ ਨਹੀਂ ਆਉਂਦਾ। ਅਜੇ ਨਹੀਂ ਬੁਲਾਇਆ ਯਾਰ। ਕਿੱਥੇ ਲੱਗਾ ਉਹ ਤੋਂ ਬੁਲਾਉਣਾ
ਤੁਸੀਂ ਮੇਰੀ ਗੱਲ ਕਰਾਓ ਉੱਥੇ, ਗੱਲ ਕਰਾਓ ਉੱਥੇ ਜਾ ਕੇ ਮੇਰੀ।
ਸੰਭਲ ਜਾਂਦਾ।
ਇਹਦੇ ਕਿਉਂ ਮੁੰਡੇ ਰਿਕਾਰਡਿੰਗ ਸਾਰੀ ਹੁਣ ਚੱਲਦੇ ਕਿ ਨਹੀਂ ਕੈਮਰੇ ਤੇ ਵਿੱਚ ਅਕਾਊਂਟ ਹੋਣ ਦੇ ਇਹਦੇ ਵਿੱਚ ਉੱਥੇ ਚੱਲ ਰਿਹਾ ਕੈਮਰਾ। ਸਤਿ ਸ਼੍ਰੀ ਅਕਾਲ, ਕਿੱਥੇ ਡੀਐਸਪੀ ਸਾਹਿਬ? ਯਾਰ ਐਸਐਚਓ ਕੋਟਲੀ ਵੀ ਛੁੱਟੀ ਤੇ, ਸਾਰੇ ਛੁੱਟੀ ਤੇ। ਠੀਕ ਹੈ, ਤਾਂ ਐਸਪੀ ਹੈੱਡਕੁਆਟਰ ਨੂੰ ਮੈਸੇਜ ਲਾਓ ਕਿ ਇੱਥੇ ਆਓ ਥਾਣੇ ਕੋਟਲੀ ਚ, ਮੈਂ ਆਪ ਖੜਾ ਥਾਣੇ। ਹੁਣੇ ਮੈਸੇਜ ਲਾਓ ਉਹਨਾਂ ਕੋਲ ਪਹੁੰਚੋ, ਮੈਂ ਇੱਥੇ ਖੜਾ। ਆਈ ਜੀ ਬਾਰਡਰ ਜੀ ਨਾਲ ਗੱਲ ਕਰਾਂ।
ਲਓ।
ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰ ਜੀ? ਇੱਕ ਮੈਂ ਤੁਹਾਡੇ ਕੋਟਲੀ ਥਾਣੇ ਖੜਾ, ਇੱਥੇ ਇੱਕ ਥਾਣੇਦਾਰ ਨੇ ਪੈਸੇ ਲਏ 3000 ਰੁਪਈਆ। ਉਹ ਪਾਰਟੀ ਵੀ ਮੇਰੇ ਲਾਗੇ ਖੜੀ ਹੈ। ਮੈਨੂੰ ਉਹਨਾਂ ਪ੍ਰਿੰਟ ਕਢਾ ਕੇ ਦਿੱਤੇ ਸੀਗੇ ਨੋਟ, ਜਿਹੜਾ ਉਹਨਾਂ ਨੂੰ ਰਿਸ਼ਵਤ ਦਿੱਤਾ। ਹੁਣ ਉਹ ਥਾਣੇਦਾਰ ਪੈਸੇ ਸੁੱਟ ਕੇ ਤਾਂ ਭੱਜ ਗਿਆ ਥਾਣੇ ਚੋਂ। ਤੁਸੀਂ ਮੌਕੇ ਤੇ ਆਓ ਇੱਥੇ ਕੋਟਲੀ ਥਾਣੇ ਆ, ਮੌਕੇ ਤੇ ਆਓ, ਫਿਰ ਕਰਦੇ ਆ ਗੱਲ ਕੀ ਕਰਨਾ ਜੀ। ਆਓ। ਨੋਟਾਂ ਦੇ ਜਿਹੜੀ ਪਾਰਟੀ ਨੇ ਦਿੱਤੇ ਨੇ, ਉਹਨਾਂ ਦੇ ਨੋਟਾਂ ਦੇ ਉਹਨਾਂ ਮੈਨੂੰ ਕੱਟ ਕੇ ਫੋਟੋ ਸਟੇਟ ਕਰਕੇ ਕਿ ਅਸੀਂ ਇਹ ਨੰਬਰ ਦੇ ਨੋਟ ਜਿਹੜੇ ਉਹ ਥਾਣੇਦਾਰ ਨੂੰ ਦੇਣੇ ਆ। ਉਹ ਹੁਣ ਮੈਂ ਆਪ ਇੱਥੇ ਆ, ਐਸਐਚਓ ਵੀ ਛੁੱਟੀ ਤੇ, ਡੀਐਸਪੀ ਵੀ ਛੁੱਟੀ ਤੇ। ਤਾਂ ਇਹਨਾਂ ਨੂੰ ਕਰੋ ਜੀ, ਜੇ ਕਿਸੇ ਅਫਸਰ ਦੀ ਲਾਓ ਡਿਊਟੀ ਤਾਂ ਇਹ ਉਹ ਥਾਣੇ ਤੇ ਜਿਹੜੀ ਕਾਰਵਾਈ ਕਰਨੀ ਉਹ ਕਰੋ ਜੀ।
3000 ਰੁਪਈਆ ਜੀ। ਲਾਓ ਜੀ ਡਿਊਟੀ, ਮੈਂ ਥਾਣੇ ਬੈਠਾ ਜੀ, ਪਰਚਾ ਕਰਾਓ ਮੁਲਾਜ਼ਮ ਤੇ ਜੀ, ਕਰਾਓ ਜੀ, ਭੇਜੋ ਐਸਪੀ। ਤੂੰ ਦਿਹਾੜੀ ਲਾਉਣਾ?
ਹਾਂਜੀ।
ਅੱਜ ਨਹੀਂ ਗਿਆ?
ਅੱਜ ਮੈਂ ਅੱਧੀ ਦਿਹਾੜੀ ਲਾ ਕੇ ਆਇਆ।
ਅੱਧੀ ਦਿਹਾੜੀ ਲਾਈ ਹੈ?
ਹਾਂਜੀ।
ਕਿੰਨੇ ਪੈਸੇ ਦਿੱਤੇ ਆ?
ਇਹ 400 ਰੁਪਈਆ ਦਿੰਦਾ ਜੀ।
ਮੈਂ ਦਿਹਾੜੀ 400, ਇਹਨੂੰ ਥਾਣੇਦਾਰ ਨੂੰ ਕਿੰਨੇ ਦਿੱਤੇ ਆ?
ਥਾਣੇਦਾਰ ਨੂੰ ਇਹ 5000 ਜੀ ਮੰਗਦਾ ਸੀ।
ਹਾਂ। ਹਾਂ।
ਤੇ ਤਿੰਨ ਮੈਂ ਆਖਿਆ ਇਹ ਲੈ ਲਈ।
ਹਾਂ।
ਤੇ ਫਿਰ ਵੀ ਕੰਮ ਨਹੀਂ ਇਹਨੇ ਕੀਤਾ।
ਆ 3000 ਹੁਣ ਦੇ ਤਾਂ ਦਿੱਤਾ। ਆ ਉਹੀ 3000 ਜਿਹੜਾ ਤੂੰ ਦਿੱਤਾ।
ਆਹੋ।
ਆ ਉਹੀ ਆ 3000।
ਆਹੋ।
ਆਹ ਦੇਖ ਲਾ ਹਾਲ। ਅਗਰ ਗਰੀਬ ਲੋਕ, ਦਿਹਾੜੀਦਾਰ ਲੋਕ, ਮਜ਼ਦੂਰ, 400 ਰੁਪਈਆ ਦਿਹਾੜੀ ਲੈਣ ਵਾਲਾ ਬੰਦਾ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਥੋੜੀ ਬਹੁਤੀ ਕਿ ਤੁਹਾਡੀ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਤਨਖਾਹ ਵਾ ਤੇ ਤੁਹਾਨੂੰ ਇੰਨੀ ਤਨਖਾਹ ਲੈ ਕੇ ਤੁਹਾਨੂੰ ਸਬਰ ਨਹੀਂ ਆਉਣ ਡਿਆ। ਇੱਕ 400 ਰੁਪਈਆ ਦਿਹਾੜੀ ਲੈਣ ਵਾਲਾ ਮਜ਼ਦੂਰ ਜਿਹੜਾ, ਉਹਨਾਂ ਕੋਲ ਤੁਸੀਂ ਰਿਸ਼ਵਤ ਮੰਗਦੇ ਹੋ। ਅੱਜ ਪੁਲਿਸ ਸਟੇਸ਼ਨ ਕੋਟਲੀ ਸੂਰਤ ਮੱਲੀ, ਪੁਲਿਸ ਜ਼ਿਲ੍ਹਾ ਬਟਾਲਾ ਦੇ ਅੰਡਰ ਜਿਹੜਾ ਥਾਣਾ ਪੈਂਦਾ, ਉਹਦੇ ਚ ਮੈਂ ਆਇਆ ਆ। ਮੇਰੇ ਨਾਲ ਬੈਠਾ ਇੱਕ ਦਵਿੰਦਰ ਸਿੰਘ ਫੱਤੂਪੁਰ ਤੋਂ। ਇਹਦੇ ਬੇਟੇ ਦੀ ਬੇਲ ਹੋਈ ਆ ਹਾਈ ਕੋਰਟ ਚੋਂ, ਤਾਂ ਹਾਈ ਕੋਰਟ ਤੋਂ ਬਾਅਦ ਸ਼ਾਮਲ ਤਫਤੀਸ਼ ਇਹਨੇ ਆਪਣੇ ਬੇਟੇ ਨੂੰ ਕਰਾਉਣਾ ਸੀ। ਉਹਦੇ ਬਦਲੇ ਚ 3000 ਰੁਪਈਆ ਏਐਸਆਈ ਜੋਗਿੰਦਰ ਸਿੰਘ, ਨੰਬਰ ਹੈਗਾ ਉਹਦਾ 2391 ਬਟਾਲੇ ਦਾ, ਜਿਹੜਾ ਇੱਥੇ ਥਾਣੇ 'ਚ ਡਿਊਟੀ ਕਰਦਾ, ਇਹਦੇ ਕੋਲੋਂ 5000 ਰੁਪਏ ਦੀ ਮੰਗ ਕੀਤੀ ਹੈ। ਜਦੋਂ 3000 'ਚ ਸੌਦਾ ਤੈਅ ਹੋ ਗਿਆ, ਇਹਨਾਂ ਨੇ 3000 ਦੇਣ ਤੋਂ ਪਹਿਲਾਂ ਮੇਰੇ ਨਾਲ ਸੰਪਰਕ ਕੀਤਾ ਕਿ ਸਾਡੇ ਕੋਲ ਫਲਾਣਾ ਥਾਣੇਦਾਰ ਜਿਹੜਾ ਪੈਸੇ ਮੰਗਦਾ। ਉਹਨਾਂ ਨੇ ਉਹ ਜਿਹੜੇ ਨੋਟ ਸੀਗੇ ਜਿਹੜੇ ਇਹਨਾਂ ਦੇਣੇ ਸੀਗੇ, ਉਹ ਆ ਇਹਨਾਂ ਮੈਨੂੰ ਫੋਟੋ ਸਟੇਟ ਕਰਾ ਕੇ ਤਾਂ ਮੈਨੂੰ ਦਿੱਤੇ ਆ ਕਿ ਆਹ ਨੋਟ ਆਪਾਂ ਦੇਣੇ ਆ। ਮੇਰੇ ਆਉਣ ਤੋਂ ਪਹਿਲਾਂ ਤਾਂ ਜਿਹੜਾ ਥਾਣੇਦਾਰ ਨਾਲ ਸਮਾਂ ਸੀਗਾ, ਉਹ ਸਮਾਂ ਮੁਤਾਬਕ ਥਾਣੇ ਆ ਗਏ। ਮੈਂ ਵੀ ਉਦੋਂ ਥਾਣੇ ਦਾ ਆ ਗਿਆ। ਮੈਂ ਥਾਣੇਦਾਰ ਨੂੰ ਪੁੱਛਿਆ ਕਿ ਤੂੰ ਇਹਨਾਂ ਕੋਲ 3000 ਰੁਪਈਆ ਲਿਆ? ਉਹ ਕਹਿੰਦਾ ਮੈਂ ਨਹੀਂ ਲਿਆ। ਮੈਂ ਕਿਹਾ ਆਹ ਨੋਟ ਆ, ਤੂੰ ਲੈ, ਤੇਰੇ ਜੇਬ ਵਿੱਚ ਨੋਟ ਆ, ਨੋਟ ਕੱਢ। ਇੱਥੋਂ ਨੋਟ ਕੱਢਣ ਦੀ ਬਜਾਏ ਪਿੱਛੇ ਭੱਜ ਕੇ ਥਾਣੇ ਦੀ ਬੈਕ ਸਾਈਡ ਤੇ ਜਾ ਕੇ ਇੱਕ ਸ਼ਰਬੱਤੀ ਬਣੀ ਆ, ਉਹਦੇ ਤੇ ਉਹ 3000 ਨੋਟ ਸੁੱਟ ਕੇ ਚਲੇ ਗਿਆ। ਮੈਨੂੰ ਡੇਢ ਘੰਟਾ ਹੋ ਗਿਆ ਥਾਣੇ 'ਚ ਬੈਠਿਆਂ ਨੂੰ। ਮੈਂ ਡੀਐਸਪੀ ਨੂੰ ਫੋਨ ਕੀਤਾ ਤਾਂ ਉਹ ਕਹਿੰਦੇ ਜੀ ਡੀਐਸਪੀ ਸਾਹਿਬ ਛੁੱਟੀ ਤੇ ਆ। ਮੈਂ ਐਸਐਚਓ ਨੂੰ ਫੋਨ ਕੀਤਾ, ਕਹਿੰਦੇ ਜੀ ਐਸਐਚਓ ਸਾਹਿਬ ਛੁੱਟੀ ਤੇ ਆ। ਐਸਐਸਪੀ ਸਾਹਿਬ ਦੀ ਬਦਲੀ ਹੋ ਗਈ ਹੈ, ਉਹ ਰਿਜ਼ਾਈਨ ਕਰ ਗਏ। ਐਸਪੀ ਹੈੱਡਕੁਆਟਰ ਨੂੰ ਫੋਨ ਕੀਤਾ, ਉਹਨਾਂ ਨਾਲ ਗੱਲ ਹੋ ਗਈ, ਇੱਕ ਘੰਟਾ ਹੋ ਗਿਆ ਮੇਰੀ ਗੱਲ ਹੋਇਆ ਨੂੰ, ਅਜੇ ਤੱਕ ਮੈਂ ਇੱਥੇ ਬੈਠਾ ਵੇਟ ਕਰੀ ਜਾਂਦਾ। ਕੋਈ ਮੁਲਾਜ਼ਮ, ਜ਼ਿੰਮੇਵਾਰ ਮੁਲਾਜ਼ਮ ਹੈ ਹੀ ਨਹੀਂ।
ਇਹਦੇ ਤੋਂ ਮੈਂ ਇਸ ਗੱਲ ਸੋਚਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਇੱਕ ਫੈਸਲਾ ਕੀਤਾ ਕਿ ਕਰਪਸ਼ਨ ਦੇ ਵਿਰੁੱਧ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ। ਇਹ ਜਿਹੜਾ ਥਾਣੇਦਾਰ ਹੈ ਐਸਆਈ ਜੋਗਿੰਦਰ ਸਿੰਘ, ਇਹਦੇ ਤੇ ਪਰਚਾ ਵੀ ਹੋਣਾ ਚਾਹੀਦਾ, ਇਹਦੀ ਅਰੈਸਟ ਵੀ ਪੈਣੀ ਚਾਹੀਦੀ ਆ। ਆਹ ਜਿਹੜਾ ਗਰੀਬ ਬੰਦਾ ਲਾਗੇ ਮੇਰੇ ਬੈਠਾ, ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇੰਨੀ ਲੁੱਟ ਖਸੁੱਟ ਜਿਹੜੀ ਆ ਇੱਥੇ ਹੋਣ ਡਈ ਆ ਥਾਣਿਆਂ 'ਚ ਜਾਂ ਦਫ਼ਤਰਾਂ 'ਚ। ਮੈਂ ਪਿਛਲੇ ਦਿਨੀ 4 ਥਾਣੇ ਨੇ ਡੇਰਾ ਬਾਬਾ ਨਾਨਕ ਹਲਕੇ 'ਚ ਪੈਂਦੇ, ਚੌਂ ਥਾਣੇ 'ਚ ਇੱਕ ਇੱਕ ਪਰਚਾ ਕਰਾਇਆ ਕਣਕ ਚੋਰੀ ਦਾ। ਘੁੰਮਣ ਥਾਣੇ 'ਚ ਵੀ ਹੋਇਆ, ਕਲਾਨੌਰ ਵੀ ਹੋਇਆ, ਕੋਟਲੀ ਵੀ ਹੋਇਆ ਤੇ ਡੇਰਾ ਬਾਬਾ ਨਾਨਕ 'ਚ ਵੀ ਇੱਕ ਵੀ ਪਰਚਾ ਹੋਇਆ। ਮੈਨੂੰ ਨਹੀਂ ਲੱਗਦਾ ਉਹਨਾਂ ਪਰਚਿਆਂ ਦੇ ਮਗਰ ਕਿਹੜੀ ਤਾਕਤ ਕੰਮ ਕਰਦੀ ਹੈ ਕਿ ਉਹਨਾਂ ਪਰਚੇ ਬਾਅਦ 'ਚ ਕੈਂਸਲ ਹੋਣ ਡਏ ਨੇ ਪਰਚੇ। ਇਹ ਥਾਣੇ 'ਚ 2 ਗੱਡੀਆਂ ਖੜੀਆਂ ਨੇ ਕਣਕ ਦੀਆਂ, ਉਹ ਅੱਜ ਤੋਂ ਮਹੀਨਾ ਇੱਕ ਹੋ ਗਿਆ ਪਹਿਲਾਂ ਇੱਕ ਮੈਂ ਰਾਤ 11 ਵਜੇ ਲਾਈਵ ਹੋ ਕੇ ਆਪ ਕਣਕ ਦੀਆਂ ਗੱਡੀਆਂ ਫੜੀਆਂ। ਇੱਕ ਮਹੀਨਾ ਹੋ ਗਿਆ, ਉਹ ਪਰਚੇ ਦਾ ਪਤਾ ਨਹੀਂ ਲੱਗਦਾ ਬਣਦਾ ਕੀ ਹੈ। ਡੀਐਫਸੀ ਨਾਲ ਗੱਲ ਕਰਦਾ, ਕਹਿੰਦਾ ਜੀ ਮੈਂ ਐਸਐਸਪੀ ਨੂੰ ਲਿਖ ਕੇ ਭੇਜ ਦਿੱਤਾ, ਪਰਚੇ ਦੀ ਸਿਫਾਰਿਸ਼ ਕਰਤੀ ਆ। ਮੈਂ ਐਸਐਸਪੀ ਨੂੰ ਪੁੱਛਿਆ, ਉਹ ਕਹਿੰਦੇ ਜੀ ਇਨਕੁਆਇਰੀ ਦੁਬਾਰਾ ਲੱਗ ਗਈ ਹੈ, ਡਾਇਰੈਕਟਰ ਨੇ ਫੂਡ ਸਪਲਾਈ ਵਾਲੇ ਨੇ ਕੋਈ ਲਾਤੀ ਆ, ਅੰਮ੍ਰਿਤਸਰ ਕੋਈ ਡੀਐਫਸੀ ਕੋਈ ਅੰਮ੍ਰਿਤਸਰ ਦਾ, ਉਹਨੂੰ ਇਨਕੁਆਇਰੀ ਲੱਗ ਗਈ ਆ। ਦੱਸੋ ਜੇ ਚੋਰੀਆਂ ਦੀ ਇਨਕੁਆਇਰੀਆਂ ਵੀ ਲੱਗਣੀਆਂ ਨੇ, ਕਦੀ ਚੋਰੀ ਦੀ ਇਨਕੁਆਇਰੀ ਤਾਂ ਨਹੀਂ ਲੱਗੀ ਸੀ। ਮੈਂ ਕਦੇ ਪਰਚਿਆਂ ਦੀ ਛੱਬੀਆਂ ਛੁੱਬੀਆਂ ਦੀ ਇਨਕੁਆਇਰੀ ਤਾਂ ਵੇਖਦਾ ਰਿਹਾ ਕਿ ਲੱਗਦੀਆਂ ਕਿਸੇ ਨੇ ਜਾਇਜ਼ ਨਜਾਇਜ਼ ਨਾਂ ਲਿਖਾਤਾ ਤੇ ਉਹਨੂੰ ਪਰਚੇ ਚੋਂ ਕੱਢਣਾ, ਉਹਦੀ ਤਾਂ ਮੈਂ ਇਨਕੁਆਇਰੀ ਲੱਗਦੀ ਵੇਖੀ ਆ। ਪਰ ਚੋਰੀ ਦੀ ਮੈਂ ਪਹਿਲੀ ਵਾਰੀ ਵੇਖਿਆ ਕਿ ਕਿਸੇ ਚੋਰ ਦੀ ਮਦਦ ਕਰਕੇ ਵੀ ਕੋਈ ਅਫਸਰ ਇਹੋ ਜਿਹੇ ਹੈਗੇ ਜਿਹੜੇ ਉਹਨਾਂ ਦੀਆਂ ਇਨਕੁਆਇਰੀਆਂ ਲਵਾ ਕੇ ਉਹਨਾਂ ਨੂੰ ਬਚਾਉਂਦੇ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਚੀਫ ਮਿਨਿਸਟਰ ਸਾਡੇ ਪੰਜਾਬ ਨੇ, ਜਿਨ੍ਹਾਂ ਫੈਸਲਾ ਕੀਤਾ ਕਿ ਇਹ ਮੈਂ ਇੱਕ ਚੀਜ਼ ਖਤਮ ਕਰਨੀ ਹੈ ਕਰਪਸ਼ਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਲੋਕ ਇਹਨਾਂ ਨੂੰ ਬਚਾਉਣ ਦੇ ਮਗਰ ਲੱਗੇ ਨੇ ਉਹਨਾਂ ਨੂੰ ਵੀ ਫੜੋ ਕਿ ਇਹ ਕਿਹੜੇ ਬੰਦੇ ਨੇ ਇਹਨਾਂ ਦੇ ਮਗਰ ਕਰਦੇ ਨੇ ਇਹਨਾਂ ਨੂੰ। ਇਸ ਕਰਕੇ ਮੈਂ ਦੇਖ ਲਓ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਬੈਠੇ ਹੋ, ਮੇਰੇ ਲਾਗੇ ਹੋਰ ਸਾਰੇ ਬੈਠੇ ਨੇ, ਬਾਕੀ ਤੁਸੀਂ ਆਹ ਸਾਹਮਣੇ ਖੜਾ ਇਹਨਾਂ ਤੋਂ ਪੁੱਛ ਲਓ ਵੀ ਕਿੰਨੇ ਪੈਸੇ ਮੰਗੇ ਆ। ਦੱਸੋ ਜੀ ਕਿੰਨੇ ਪੈਸੇ ਮੰਗੇ?
5000 ਜੀ ਮੰਗਿਆ।
ਹਾਂ, ਐਸਐਚਓ ਸਾਹਿਬ ਕਹਿੰਦੇ ਮੈਂ ਵੀ ਛੁੱਟੀ ਤੇ ਆ ਜੀ। ਦੱਸੋ ਇਹ ਲੋਕ ਜਾਣ ਕਿੱਥੇ? ਜਾਂ ਇਹ ਛੁੱਟੀ ਦਾ ਤਾਂ ਕਿਸੇ ਨੂੰ ਐਡੀਸ਼ਨਲ ਚਾਰਜ ਤਾਂ ਦੇਣਾ ਚਾਹੀਦਾ, ਜਾਂ ਮੁਲਾਜ਼ਮ ਨੇ ਛੁੱਟੀ ਤੇ ਜਾਣਾ ਹੀ ਆ, ਉਹਦੇ ਬਦਲੇ 'ਚ ਕੋਈ ਐਡੀਸ਼ਨਲ ਚਾਰਜ ਦੇ ਦੋ ਕਿ ਇਹਦੇ ਬਦਲੇ 'ਚ ਆਹ ਬੰਦਾ ਕੰਮ ਕਰੇਗਾ।
ਸਰ, ਕੀ ਕਾਰਨ ਕੀ ਕੀ ਹੈ?
ਦੇਖੋ, ਇੱਕ ਇਹਨਾਂ ਲੋਕਾਂ ਦੀ ਇੱਕ ਸੋਚ ਬਣ ਗਈ ਹੈ, ਜੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਤਨਖਾਹਾਂ ਲੈ ਕੇ ਵੀ ਇਹਨਾਂ ਦੇ ਖੂਨ 'ਚ ਰਚ ਗਿਆ ਕਿ ਆਪਾਂ ਬਿਨਾਂ ਪੈਸੇ ਲੈਣ ਤੋਂ ਲੋਕਾਂ ਦਾ ਕੰਮ ਨਹੀਂ ਕਰਨਾ। ਇਹ ਇਹਨਾਂ ਦੇ ਖੱਡਾਂ 'ਚ ਰਚਿਆ। ਜਿਹੜੀ ਆਮ ਆਦਮੀ ਪਾਰਟੀ ਇਹਨਾਂ ਦੇ ਹੱਡਾਂ 'ਚੋਂ ਕੱਢ ਕੇ ਇਹ ਚੀਜ਼ ਤਾਂ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦਾ ਜਿਹੜਾ ਵਾਅਦਾ ਕੀਤਾ ਉਹ ਆਪਾਂ ਪੂਰਾ ਕਰਾਂਗੇ, ਔਰ ਮੈਂ ਕਰ ਰਿਹਾ ਜਿੰਨੇ ਜੋਗਾ ਮੈਂ ਹੈਗਾ ਮੈਂ ਕਰ ਵੀ ਰਿਹਾ।